ਜਿਹੀ ਕੁੜੀ।
ਸੋਹਣੀ ਕੁੜੀ ਬਦਮਾਸ਼ ਮੁੰਡਾ।
ਰੋਜ਼ ਆਉਂਦੀ ਰਹੀ, ਮੁਸਕਰਾਉਂਦੀ ਰਹੀ, ਗੁਣਗੁਣਾਉਂਦੀ ਰਹੀ। ਗੋਰੇ ਗੋਰੇ ਕੂਲੇ ਕੂਲੇ ਪੈਰਾਂ ਉੱਤੇ ਰੇਤੇ ਦਾ ਘਰ ਬਣਾਉਂਦੀ ਰਹੀ। ਮੈਂ ਉਹਦਾ ਪੱਲਾ ਫੜਦਾ ਰਿਹਾ, ਉਹ ਛਡਾਉਂਦੀ ਰਹੀ ਤੇ ਇੱਕ ਬਦਮਾਸ਼ ਜਿਹਾ ਮੁੰਡਾ ਆਦਿ ਕਾਲ ਤੋਂ ਉਸ ਨੂੰ ਘੂਰਦਾ ਘੂਰਦਾ ਉਸ ਦਾ ਪਿੱਛਾ ਕਰਦਾ ਹੈ। ਠੁੱਡਾ ਮਾਰ ਉਹਦਾ ਘਰ ਗਿਰਾਉਂਦਾ ਹੈ ਤੇ ਦੂਰ ਖੜ੍ਹ ਕੇ ਪਿਆ ਮੁਸਕਰਾਉਂਦਾ ਹੈ। ਉਹ ਕੁੜੀ ਰੋਂਦੀ ਏ, ਕੁਰਲਾਉਂਦੀ ਏ, ਧਾਹਾਂ ਮਾਰਦੀ ਏ, ਉਹਨੂੰ ਦੁਰਕਾਰਦੀ ਏ ਤੇ ਡੁਸਕਦੀ ਡੁਸਕਦੀ ਰਾਤ ਦੇ ਹਨੇਰੇ ਦੀ ਬੁੱਕਲ ਵਿੱਚ ਸੌਂ ਜਾਂਦੀ ਏ। ਤੇ ਸੁਪਨੇ 'ਚ ਵੀ ਉਹ ਫੇਰ ਰੇਤ ਦਾ ਘਰ ਬਣਾਉਂਦੀ ਹੈ। ਅੱਖ ਖੁੱਲ੍ਹਣ ਨਾਲ ਹੀ ਉਹਦਾ ਘਰ ਮੁੜ ਢਹਿ ਢੇਰੀ ਹੋ ਜਾਂਦਾ ਹੈ। ਮਨ ਵਿੱਚ ਇੱਕ ਸੋਹਣਾ ਜਿਹਾ ਸੋਹਣੇ ਜਿਹੇ ਘਰ ਦਾ ਸੁਪਨਾ ਸੰਜੋਈ ਉਹ ਨਦੀ ਕਿਨਾਰੇ ਵੱਲ ਰੁੱਖ ਕਰਦੀ ਹੈ। ਨਾ ਉਹ ਕੁੜੀ ਥੱਕਦੀ ਹੈ, ਨਾ ਅੱਕਦੀ ਹੈ। ਉਹ ਰੋਜ਼ ਆਉਂਦੀ ਹੈ, ਆ ਕੇ ਰੋਜ਼ ਨਵਾਂ ਘਰ ਬਣਾਉਂਦੀ ਹੈ। ਤੇ ਉਹ ਬਦਮਾਸ਼ ਮੁੰਡਾ ਵੀ ਰੋਜ਼ ਆਉਂਦਾ ਏ, ਨਵੇਂ ਬਣੇ ਬਣਾਏ ਘਰ ਨੂੰ ਉਹ ਰੋਜ਼ ਢਾਉਂਦਾ ਏ ਤੇ ਦੂਰ ਖੜ੍ਹ ਕੇ ਮੁਸਕਰਾਉਂਦਾ ਏ। ਮੈਂ ਜੁੱਗਾਂ ਤੋਂ ਇਹ ਤਮਾਸ਼ਾ ਵੇਂਹਦਾ ਆਇਆ ਹਾਂ, ਨਾ ਉਹ ਕੁੜੀ ਥੱਕਦੀ ਏ ਘਰ ਬਣਾਉਣ ਤੋਂ ਤੇ ਨਾ ਉਹ ਬਦਮਾਸ਼ ਮੁੰਡਾ ਬਾਜ਼ ਆਉਂਦਾ ਏ ਬਣੇ ਬਣਾਏ ਘਰਾਂ ਦੇ ਘਰ ਢਾਉਣ ਤੋਂ। ਧੰਨਵਾਦ।
ਬਹੁਤ ਖੂਬ, ਬਹੁਤ ਖੂਬ।